75 ਸਾਲਾਂ 'ਚ ਪਹਿਲਾ ਮੁੱਖ ਮੰਤਰੀ ਹੈ ਜਿਹਦੇ ਸਿਰ ਤੇ ਦਸਤਾਰ ਹੈ ਪਰ ਥੱਲੇ ਕੇਸ ਹੈ ਨਹੀਂ। ਦਸਤਾਰ ਪਾਈ, ਥੱਲੇ ਕੇਸ ਹੈ ਨਹੀਂ, ਨਾਂ ਦੇ ਵਿੱਚ ਸਿੰਘ ਹੈ ਨਹੀਂ, ਤੇ 6 ਵਜੇ ਇੰਜਨ ਗਰਮ ਹੋਣਾ ਸ਼ੁਰੂ ਹੋ ਜਾਂਦਾ। ਜਿੱਡਾ ਕਹਿ ਤੁਹਾਨੂੰ ਪਤਾ ਛੋਟਾ ਜਿਹਾ ਆ, ਪਿਛਲੇ ਦਿਨੀ ਮੇਰਾ ਖਿਆਲ ਆ ਖੁੱਡੀਆਂ ਸਾਹਿਬ ਦੇ ਰੋਡ ਸ਼ੋਅ 'ਚ ਬਠਿੰਡੇ ਆਇਆ, 6 ਵਜੇ ਦੀ ਦਵਾਈ ਪੀਤੀ ਸੀ, ਸਵੇਰੇ ਅਸਰ ਬਹੁਤਾ ਕਰ ਗਈ। 11 ਵਜੇ ਨਾਲ ਸਿਕਿਉਰਿਟੀ ਵਾਲਿਆਂ ਨੂੰ ਕਿਹਾ ਕਿ ਰੇਡੀਏਟਰ ਦੇ ਵਿੱਚ ਪਾਣੀ ਪਾਉਣ ਦੀ ਲੋੜ ਹੈ, ਮਸ਼ੀਨ ਗਰਮ ਹੋ ਗਈ। ਉਹਨਾਂ ਬੋਤਲ ਪਾਣੀ ਦੀ ਲਿਆ ਕੇ ਦਿੱਤੀ। ਪਹਿਲੇ ਉਹਦੇ ਨਾਲ ਬੋਤਲ ਚੋਂ ਪਾਣੀ ਪੀਤਾ, ਫਿਰ ਮੂੰਹ ਧੋਤਾ ਤੇ ਜਿਹੜੀ ਅੱਧੀ ਰਹਿ ਗਈ ਸੀ ਉਹ ਸਿੱਧੀ ਸਿਰ 'ਚ ਪਾਣੀ, ਜੂਠਾ ਪਾਣੀ ਸਿੱਧਾ ਦਸਤਾਰ ਦੇ ਵਿੱਚ। ਜਿਸ ਆਦਮੀ ਨੂੰ ਇਹ ਨਹੀਂ ਪਤਾ ਕਿ ਦਸਤਾਰ ਦੀ ਪਹਿਚਾਣ ਕੀ, ਇਹਦੀ ਹਿਸਟਰੀ ਕੀ ਹੈ, ਕਿੰਨੀਆਂ ਹਜ਼ਾਰਾਂ ਲੱਖਾਂ ਕੁਰਬਾਨੀਆਂ ਤੋਂ ਬਾਅਦ ਗੁਰੂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਹੋਈ ਹੈ, ਇਹ ਦਸਤਾਰ ਦੀ ਸਾਰੀ ਦੁਨੀਆ 'ਚ ਇੱਜ਼ਤ। ਅੱਜ ਦਸਤਾਰ ਬੰਨ੍ਹ ਕੇ ਕੋਈ ਬੱਸ 'ਚ ਬਹਿ ਜੇ ਜਾਂ ਗੱਡੀ ਦੇ ਡੱਬੇ 'ਚ ਬਹਿ ਜੇ ਤੇ ਔਰਤਾਂ ਤੇ ਭੈਣਾਂ ਕਹਿੰਦੀਆਂ ਹੁਣ ਅਸੀਂ ਸੁਰੱਖਿਅਤ ਹਾਂ, ਸਾਡਾ ਖਾਲਸਾ ਵੀਰ ਕੋਈ ਸਿੱਖ ਭਰਾ ਆ ਕੇ ਬਹਿ ਗਿਆ। ਇਹ ਆਪਣੇ ਸਿਰ ਦੇ ਵਿੱਚ ਆਪੇ ਪਾਣੀ ਪਾਈ ਜਾਂਦਾ। ਇਹਨਾਂ ਦੇ ਇੱਕ ਐਮਐਲਏ ਦੇ ਉਹਨੇ ਪਿਛਲੇ ਦਿਨੀ ਬਿਆਨ ਦਿੱਤਾ, ਚੇਅਰਮੈਨ ਸਾਹਿਬ ਬਿਆਨ ਦਿੱਤਾ ਕਿ ਗਊ ਮਾਤਾ ਜੀ ਨੂੰ ਰਾਸ਼ਟਰੀ ਪੰਛੀ ਕਰਾਰ ਦਿੱਤਾ ਜੀ। ਪੰਛੀਆਂ ਨੂੰ ਤੁਹਾਨੂੰ ਪਤਾ ਫੰਗ ਲੱਗੇ ਹੁੰਦੇ, ਹੁਣ 6 ਵਜੇ ਦੀ ਦਵਾਈ ਪੀਣ ਤੋਂ ਬਾਅਦ 8 ਵਜੇ ਤੱਕ ਇਹਨਾਂ ਦੇ ਫੰਗ ਲੱਗ ਜਾਂਦੇ ਨੇ। ਹੁਣ ਗਊ ਮਾਤਾ ਜੀ ਨੂੰ ਫੰਗ ਕਿਸ ਤਰ੍ਹਾਂ ਲੱਗਣਗੇ ਜੀ? ਇਹ ਇਹਨਾਂ ਦਾ ਹਾਲ ਹੈ ਜੀ। ਵਾਰੇ ਵਾਰੇ ਜੋਈ ਇਹਨਾਂ ਤੇ ਇਹਨਾਂ ਕੋ ਕੀ ਲੱਭਦੇ ਫਿਰਦੇ। ਉਹ ਮਹਾਰਾਜਾ ਪਟਿਆਲਾ ਸੀ ਸਾਡਾ, ਉਹਦੇ ਕੋਲ 122 ਗੱਡੀਆਂ ਦਾ ਕਾਫਲਾ ਚੱਲਦਾ ਸੀ। ਮੈਂ ਆਰਟੀਆਈ ਤੋਂ ਰਿਪੋਰਟ ਲਈ ਕਿ ਆ ਜਿਹੜਾ ਨਵਾਂ ਮਹਾਰਾਜਾ ਸਤੌਜ, ਇਹਦੇ ਨਾਲ ਗੱਡੀਆਂ ਕਿੰਨੀਆਂ ਚੱਲਦੀਆਂ? 142 ਗੱਡੀਆਂ। ਇਹ ਕਹਿੰਦਾ ਸੀ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲੋ, ਸੱਥਾਂ ਤੋਂ ਚੱਲਣਗੀਆਂ ਸਰਕਾਰਾਂ। ਤੁਹਾਡੀ ਸੱਥ 'ਚ ਆਇਆ ਕਦੀ ਜੀ? ਵੀ ਮੈਨੂੰ ਦੱਸੋ ਕਦੀ ਇਸ ਸ਼ਹਿਰ ਦੀ ਕਿਸੇ ਸੱਥ 'ਚ ਆਇਆ? ਨਿਰਾ ਕੁਫਰ ਤੋਲਣਾ, ਨਿਰਾ ਝੂਠ ਬੋਲਣਾ। ਆ ਮੈਨੂੰ ਪਿੱਛੇ ਅਸੈਂਬਲੀ 'ਚ ਕਹਿੰਦਾ ਮੇਰੀ ਅੱਖਾਂ 'ਚ ਅੱਖਾਂ ਪਾਓ। ਮੈਂ ਤੇਰੀ ਅੱਖਾਂ ਤੇ ਗਿੱਡ ਹੀ ਨਹੀਂ ਪਈ ਹੈ, ਮੈਂ ਅੱਖਾਂ ਨੂੰ ਬਿਮਾਰੀ ਪਾਣੀ ਆਪਣੀ। ਜਦੋਂ ਆਉਂਦਾ ਉਹਨੂੰ ਪਤਾ ਹੁੰਦਾ partap singh bajwa ਸਾਹਮਣੇ ਬੈਠਾ, ਤੇ ਸਿਕਿਉਰਿਟੀ ਵਾਲਾ ਇੱਕ ਗੁਰਦਾਸਪੁਰ ਦਾ ਹੀ ਆ ਮੁੰਡਾ ਇਹਦਾ, ਮੈਨੂੰ ਕਹਿੰਦਾ ਸਰਦਾਰ ਜੀ ਇਹਨੂੰ ਚੰਗਾ ਡਰਾਇਆ। ਤੇ ਮੈਂ ਕਿਹਾ ਕੀ ਗੱਲ? ਕਹਿੰਦਾ 4 ਪਊਏ ਭਰ ਕੇ ਬੈਗ 'ਚ ਹੀ ਲੈ ਕੇ ਆਈਦੇ ਨੇ, ਜਦੋਂ ਪਤਾ ਹੁੰਦਾ ਪੁੱਛ ਲੈਂਦਾ ਹੁਣ ਬਾਜਵਾ ਸਾਹਿਬ ਬੈਠੇ ਕਿਤੇ ਬੈਠੇ ਨੇ। ਕਹਿੰਦਾ ਫਿਰ 2 ਪਊਏ ਪੀ ਕੇ ਤੇ ਫੇਰ ਆਉਂਦਾ ਸਿੱਧਾ ਤੁਹਾਡੇ ਨਾਲ, ਕਹਿੰਦਾ ਖਤੋ ਖਤਾਬਤ ਕਰਨ ਵਾਸਤੇ। ਤੋ ਇਹ ਪੰਜਾਬ ਦਾ ਹਾਲ।
ਆ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਜੀਤ ਭਿੰਦਰ ਸਿੰਘ ਜੀ, ਪਿਛਲੇ ਦਿਨ ਹੀ ਉਹਨੇ ਕੇਜਰੀਵਾਲ ਸਾਹਿਬ ਨੂੰ ਇੱਕ ਮੈਸੇਜ ਪਾਇਆ। ਉਹਨੇ ਕਿਹਾ, ਕੇਜਰੀਵਾਲ ਸਾਹਿਬ, ਜਿਹੜੇ ਵੱਡੇ ਵੱਡੇ ਘਰਾਂ 'ਚ ਪਹੁੰਚਾਏ ਤੇ ਜਿੱਦਣ ਤੁਹਾਨੂੰ ਹਵਾਲਾ ਦਿੱਤਾ, ਸਾਰੀ ਰਾਤ ਉਸ ਘਰ 'ਚ ਭੰਗੜਾ ਪੈਂਦਾ ਰਿਹਾ, ਸਾਰੀ ਰਾਤ ਉਸ ਘਰ 'ਚ ਭੰਗੜਾ ਪੈਂਦਾ ਰਿਹਾ ਭਗਵੰਤ ਦੇ, ਕਿਉਂਕਿ ਭਾਜਪਾ ਵਾਲਿਆਂ ਨੇ ਇਹਨੂੰ ਇਹ ਗੱਲ ਕਹੀ ਸੀ ਕਿ ਜਿੱਦਣ ਕੇਜਰੀਵਾਲ ਅੰਦਰ ਦਿੱਤਾ, ਉਦੋਂ ਤੈਨੂੰ ਨੈਸ਼ਨਲ ਕਨਵੀਨਰ ਬਣਾਉਣਾ ਸੀ। ਦਿੱਲੀ ਦੀ ਤੇ ਪੰਜਾਬ ਦੀਆਂ ਸਰਕਾਰਾਂ ਵੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਜਿੱਦਣ ਕੇਜਰੀਵਾਲ ਬਾਹਰ ਆਇਆ, ਪ੍ਰੈਸ ਦੇ ਵੀਰਾਂ ਨੂੰ ਮੈਂ ਕਹਾਂਗਾ, ਉਦੋਂ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਭਗਵੰਤ ਉਹਦੇ ਨਾਲ ਬੈਠਾ। ਉਸ ਪ੍ਰੈਸ ਕਾਨਫਰੰਸ 'ਚ ਜ਼ਿਕਰ ਕਰਦਾ ਕੇਜਰੀਵਾਲ ਕਿ ਮੈਨੂੰ ਪਤਾ ਲੱਗਿਆ ਕਿ ਪੰਜਾਬ ਦੇ ਕੁਝ ਐਮਐਲਏ ਭਗਵੰਤ ਦੀ ਮਦਦ ਦੇ ਨਾਲ ਬੀਜੇਪੀ ਆਪਣੀ ਸਰਕਾਰ ਬਣਾਉਣਾ ਚਾਹੁੰਦੀ ਆ। ਉਹਦੀ ਪ੍ਰੈਸ ਕਾਨਫਰੰਸ।